ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਆਰਥਿਕ ਮੋਰਚੇ ਤੇ ਆਈ ਖੁਸ਼ਖਬਰੀ, ਅਮਰੀਕੀ ਏਜੰਸੀ ਨੇ ਮੁੜ ਜਤਾਇਆ ਭਾਰਤ ਤੇ ਭਰੋਸਾ। ਅਮਰੀਕੀ ਏਜੰਸੀ ਮੂਡੀਜ਼ ਰੇਟਿੰਗਜ਼ ਨੇ ਸੋਮਵਾਰ ਨੂੰ ਭਾਰਤ ਦੇ ਲੰਬੇ ਸਮੇਂ ਦੇ ਸਥਾਨਕ ਅਤੇ ਵਿਦੇਸ਼ੀ ਮੁਦਰਾ ਜਾਰੀਕਰਤਾ ਰੇਟਿੰਗ ਨੂੰ ਬੀ ਏ ਏ ਥ੍ਰੀ ਤੇ ਬਰਕਰਾਰ ਰੱਖਿਆ, ਜਿਸ ਵਿੱਚ ਇੱਕ ਸਥਿਰ ਆਊਟਲੁੱਕ ਵੀ ਹੈ। ਇਸ ਤੋਂ ਇਲਾਵਾ ਸਥਾਨਕ ਮੁਦਰਾ ਸੀਨੀਅਰ ਅਸੁਰੱਖਿਅਤ ਰੇਟਿੰਗ ਵੀ ਬੀ ਏ ਏ ਥ੍ਰੀ ਤੇ ਰਹੀ ਹੈ। ਸਿੱਧੇ ਸ਼ਬਦਾਂ ਵਿੱਚ ਇਹ ਰੇਟਿੰਗ ਭਾਰਤ ਦੀ ਆਪਣੇ ਕਰਜ਼ੇ ਦੀ ਅਦਾਇਗੀ ਕਰਨ ਦੀ ਸਮਰੱਥਾ ਨੂੰ ਦਰਸਾਉਂਦੀ ਹੈ, ਭਾਵੇਂ ਇਸ ਦੀ ਆਪਣੀ ਮੁਦਰਾ ਵਿੱਚ ਹੋਵੇ ਜਾਂ ਵਿਦੇਸ਼ੀ ਮੁਦਰਾ ਵਿੱਚ। ਸੀਨੀਅਰ ਅਨਸਕਿਊਰਡ ਰੇਟਿੰਗ ਦਾ ਅਰਥ ਹੈ ਕਿ ਭਾਰਤ ਦੀ ਬਿਨਾਂ ਕਿਸੇ ਗਾਰੰਟੀ ਦੇ ਲਏ ਗਏ ਕਰਜ਼ਿਆਂ ਦੀ ਅਦਾਇਗੀ ਕਰਨ ਦੀ ਸਮਰੱਥਾ ਬਰਕਰਾਰ ਹੈ। ਮੂਡੀਜ਼ ਨੇ ਭਾਰਤ ਦੀ ਛੋਟੀ ਮਿਆਦ ਦੀ ਸਥਾਨਕ ਮੁਦਰਾ ਰੇਟਿੰਗ ਨੂੰ ਵੀ ਪੀ ਥ੍ਰੀ ਤੇ ਬਣਾਈ ਰੱਖਿਆ। ਆਪਣੇ ਬਿਆਨਾਂ ਵਿੱਚ ਮੂਡੀਜ਼ ਨੇ ਕਿਹਾ ਹੈ ਕਿ ਇਹ ਰੇਟਿੰਗਾਂ ਅਤੇ ਸਥਿਰ ਦ੍ਰਿਸ਼ਟੀਕੋਣ ਭਾਰਤ ਦੀ ਤੇਜ਼ੀ ਨਾਲ ਵਧ ਰਹੀ ਅਰਥਵਿਵਸਥਾ ਅਤੇ ਇਸ ਦੀ ਮਜ਼ਬੂਤ ਬਾਹਰੀ ਸਥਿਤੀ ਅਤੇ ਇਸ ਦੇ ਠੋਸ ਘਰੇਲੂ ਵਿੱਤ ਆਧਾਰ ਨੂੰ ਦਰਸਾਉਂਦੇ ਹਨ, ਜੋ ਮੌਜੂਦਾ ਵਿੱਤੀ ਘਾਟੇ ਦਾ ਸਮਰਥਨ ਕਰਦਾ ਹੈ। ਭਾਰਤ ਦੀਆਂ ਤਾਕਤਾਂ ਦੇ ਫਾਇਦੇ। ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਇਹ ਤਾਕਤਾਂ ਭਾਰਤ ਨੂੰ ਬਾਹਰੀ ਚੁਣੌਤੀਆਂ, ਜਿਵੇਂ ਕਿ ਉੱਚ ਅਮਰੀਕੀ ਟੈਰਿਫ ਜਾਂ ਹੋਰ ਗਲੋਬਲ ਨੀਤੀਆਂ ਤੋਂ ਆਪਣੇ ਆਪ ਨੂੰ ਵੱਖ ਕਰਨ ਵਿੱਚ ਮਦਦ ਕਰਦੀਆਂ, ਜੋ ਭਾਰਤ ਦੇ ਨਿਰਮਾਣ ਵਿੱਚ ਨਿਵੇਸ਼ ਨੂੰ ਪ੍ਰਭਾਵਿਤ ਕਰ ਸਕਦੀਆਂ ਹਨ। ਹਾਲਾਂਕਿ, ਭਾਰਤ ਦੀ ਕਰਜ਼ਾ ਸੇਵਾ ਸਮਰੱਥਾ ਕੁਝ ਲੌਂਗ ਟਰਮ ਫਿਸਕਲ ਕਮਜ਼ੋਰੀਆਂ ਦੁਆਰਾ ਬੈਲੈਂਸ ਹੁੰਦੀਆਂ ਹਨ। ਮਜ਼ਬੂਤ ਜੀ ਡੀ ਪੀ ਵਿਕਾਸ ਅਤੇ ਵਿੱਤੀ ਤਾਕਤ ਵਿੱਚ ਹੌਲੀ-ਹੌਲੀ ਵਾਧੇ ਦੇ ਬਾਵਜੂਦ, ਭਾਰਤ ਦੇ ਹਾਈ ਡੈਬਟ ਬਰਡਨ ਨੂੰ ਘਟਾਉਣ ਵਿੱਚ ਸਮਾਂ ਲੱਗੇਗਾ। ਕੁਝ ਹਾਲੀਆ ਫਿਸਕਲ ਕਦਮ, ਜਿਵੇਂ ਕਿ ਨਿੱਜੀ ਖਪਤ ਨੂੰ ਵਧਾਉਣ ਦੀਆਂ ਯੋਜਨਾਵਾਂ ਨੇ ਸਰਕਾਰ ਦੇ ਮਾਲੀ ਆਧਾਰ ਨੂੰ ਕਮਜ਼ੋਰ ਕਰ ਦਿੱਤਾ ਹੈ। ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਭਾਰਤ ਦੀ ਲੰਬੇ ਸਮੇਂ ਤੋਂ ਸਥਾਨਕ ਮੁਦਰਾ ਬਾਂਡ ਸੀਮਾ ਏ ਟੂ ਅਤੇ ਵਿਦੇਸ਼ੀ ਮੁਦਰਾ ਬਾਂਡ ਸੀਮਾ ਏ ਥ੍ਰੀ ਤੇ ਬਣੀ ਹੋਈ ਹੈ। ਇਸ ਤੋਂ ਪਹਿਲਾਂ ਚੌਦਾਂ ਅਗਸਤ ਨੂੰ ਐਸ ਪੀ ਗਲੋਬਲ ਰੇਟਿੰਗਜ਼ ਨੇ ਭਾਰਤ ਦੇ ਸਾਵਰੇਨ ਰੇਟਿੰਗ ਨੂੰ ਬੀ ਬੀ ਅਤੇ ਬੀ ਬੀ ਤੱਕ ਅਪਗ੍ਰੇਡ ਕੀਤਾ ਹੈ। ਈ ਵਾਈ ਨੇ ਵੀ ਜਤਾਇਆ ਭਰੋਸਾ। ਈ ਵਾਈ ਨੇ ਆਪਣੀ ਇਕਨਾਮੀ ਵਾਚ ਰਿਪੋਰਟ ਵਿੱਚ ਵਿੱਤੀ ਸਾਲ ਦੋ ਹਜ਼ਾਰ ਪੱਚੀ ਅਤੇ ਛੱਬੀ ਲਈ ਭਾਰਤ ਲਈ ਆਪਣੀਆਂ ਅਸਲ ਜੀ ਡੀ ਪੀ ਵਿਕਾਸ ਭਵਿੱਖਬਾਣੀ ਨੂੰ ਪਿਛਲੇ ਛੇ ਪੁਆਇੰਟ ਪੰਜ ਪ੍ਰਤੀਸ਼ਤ ਤੋਂ ਵਧਾ ਕੇ ਛੇ ਪੁਆਇੰਟ ਸੱਤ ਪ੍ਰਤੀਸ਼ਤ ਕਰ ਦਿੱਤਾ ਹੈ। ਇਹ ਵਾਧਾ ਜੂਨ ਤਿਮਾਹੀ ਵਿੱਚ ਸੱਤ ਪੁਆਇੰਟ ਅੱਠ ਦੀ ਮਜ਼ਬੂਤ ਜੀ ਡੀ ਪੀ ਵਿਕਾਸ ਦਰ ਤੇ ਜੀ ਐਸ ਟੀ ਸੁਧਾਰ ਕਾਰਨ ਮੰਗ ਵਿੱਚ ਸੁਧਾਰ ਕਾਰਨ ਹੋਇਆ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।